ਹੈਲੋ ਜੀ, ਹੋਰ ਸਾਰੇ ਕਿਵੇਂ ਹੋ ਜੀ?
ਕਿੱਡੀ ਹੈਲੋ ਬੁਲਾਉਂਦਾ, ਅਗਲੇ ਨੂੰ ਵੀ ਡਰਾ ਦੇ।
ਤੂੰ ਤਾਂ ਨਹੀਂ ਡਰਦਾ, ਹੋਰ ਦੱਸ ਕਿ ਡਰ ਜਾਣਾ।
ਮੈਂ
ਚਲੋ ਛੱਡੋ ਗੱਲਾਂ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਚੜ੍ਹ ਕੇ ਸਪੋਰਟ ਕਰਿਓ। ਤੁਹਾਨੂੰ ਪਤਾ ਜੀ ਹੁਣ ਗਰਮੀ ਜਾਂਦੀ ਹੈ ਜੀ ਤੇ ਕਾਟਨ ਆਪਾਂ ਕੱਢ ਰਹੇ ਹਾਂ ਜੀ। ਲਓ ਮੰਮੀ ਜੀ, ਕਰੋ ਸਟਾਰਟ।
ਆਪਣੀ ਆ ਜੀ ਪ੍ਰਿੰਸੈਸ ਕਾਟਨ ਦੀ ਵੀਡੀਓ ਅੱਜ ਵੀਰੇ। ਆਪਣੇ ਕੋਲੇ ਜਿਹੜੀ ਜਾਲੀ ਆਉਂਦੀ ਹੈ ਪ੍ਰਿੰਸ, ਉਹ ਨਹੀਂ ਹੈਗੀ ਵੀਰੇ, ਆਪਣੇ ਕੋਲੇ ਓਰੀਜਨਲ ਆ ਵਿਦ QR code ਵਾਲੀ। ਆਪਾਂ ਵੀਰੇ ਜਿਹੜੀ ਤੁਹਾਨੂੰ ਚੀਜ਼ ਕਹਿ ਕੇ ਦੇਵਾਂਗੇ ਉਹੀ ਮਿਲੂਗੀ, ਨਾ ਸਾਡੇ ਕੋਲੇ ਚਲਾਕੀਆਂ, ਨਾ ਸਾਡੇ ਕੋਲੇ ਫਰਾਡ ਆ। ਜੋ ਕੱਪੜਾ ਸਾਨੂੰ ਜਿਹੜੇ ਰੇਟ 'ਚ ਮਿਲਦਾ, ਅਸੀਂ ਆਪਦੀ ਦਿਹਾੜੀ ਹੀ ਕੱਢ ਕੇ ਤੁਹਾਨੂੰ ਕੱਪੜਾ ਦੇ ਦਿੰਦੇ ਹੁੰਦੇ ਆ। ਤੇ ਕੱਪੜੇ 'ਚ ਬਹੁਤ ਓਲਾ ਵੀਰੇ। ਲਾਈਟ ਵੀ ਲਾ ਦੇ ਦੀਪੂ।
ਕਿਸਮਤ ਚੰਗੀ ਲਾਈਟ ਆ ਗਈ ਮੌਕੇ ਤੇ, ਗਰਮੀ ਨੇ ਕਦੋਂ ਦੇ ਭੱਜੇ।
ਲਾਈਟ ਹੈ ਨਹੀਂ ਸੀ। ਕੱਪੜੇ 'ਚ ਬਹੁਤ ਓਲਾ ਵੀਰੇ, ਪਰ ਅਸੀਂ ਜੇ ਤੁਹਾਨੂੰ ਓਰੀਜਨਲ ਕਹਿ ਕੇ ਭੇਜੀਏ ਤੇ ਓਰੀਜਨਲ ਹੀ ਮਿਲੂਗੀ, ਠੀਕ ਹੈ ਜੀ।
ਗੱਲ ਐਵੇਂ ਆ ਜੀ, ਜਿਹੜੀ ਪ੍ਰਿੰਸੈਸ ਕਾਟਨ ਆ ਜੀ, ਜਿਹੜੀ ਓਰੀਜਨਲ ਆ, ਉਹਦਾ ਰੇਟ ਥੋੜ੍ਹਾ ਜਿਹਾ ਹਾਈ ਹੁੰਦਾ ਜੀ। ਜਿਹੜੇ ਆਪਣੇ ਜਾਲੀ ਆ ਗਈ ਉਹ ਘੱਟ ਵੀ ਮਿਲ ਜਾਣਗੇ, ਸਸਤੀ ਵੀ ਮਿਲ ਜਾਣਗੀਆਂ। ਕਾਟਨ ਇੱਕ ਮੈਂ ਕੱਪੜੇ ਇੱਕ ਇਹੋ ਜਿਹੀ ਚੀਜ਼ ਹੈ ਜੀ, ਇਹ 'ਚ ਤੁਹਾਨੂੰ ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ ਵੀ ਮਿਲ ਜੂਗਾ। ਹੁਣ ਜੇ ਕਹਾਂ ਜੀ ਮੈਂ ਕੱਲ ਵਿੱਚ ਕਹਿ ਦਈਏ ਕਿ ਪ੍ਰਿੰਸੈਸ ਕਾਟਨ ਤੁਹਾਡੀ ਮਹਿੰਗੀ ਹੈ ਜੀ।
ਹੁਣ ਜਿਵੇਂ ਉਹ ਘੁੱਗੀਆਂ ਵਾਲਾ ਸੂਟ ਪਿਆ ਨਾ ਦੀਪੂ, ਉਹ ਡਿਜ਼ਾਈਨ ਹਨਾ, ਇਹ ਤਾਂ 350 ਵਾਲਿਆਂ ਚ ਆ ਨਾ, ਇਹ 600 ਵਾਲੇ ਆਉਟੀ ਕਾਟਨ ਚ ਵੀ ਆਇਆ ਪਿਆ।
ਹੂੰ ਹੂੰ ਆਹ ਦੇਖ ਲਓ ਜੀ, ਆਹ ਕੱਪੜਾ ਹੈਗਾ 350 ਦਾ, ਇਹ ਵੀ ਕਾਟਨ ਹੈ, ਏਕੇ ਟੈਕਸ ਹੈ ਵੀ, ਹਨਾ ਮੰਮੀ?
ਹਾਂ, ਪਰ ਇਹ 'ਚ ਥੋੜਾ ਜਿਹਾ ਹਲਕਾ ਜਿਹਾ ਮਿਕਸ ਹੈ।
ਆਹ ਵੀ ਏਕੇ ਟੈਕਸ ਆ 350, ਆਹ 450 ਆ, ਆਹ ਵੀ ਏਕੇ ਟੈਕਸ ਆ। ਉਹ ਆ ਗਈ ਪ੍ਰਿੰਸ ਬਿਊਟੀ ਹੈ ਨਾ, ਉਹ ਪ੍ਰਿੰਸ ਬਿਊਟੀ ਕਾਟਨ ਜੀ ਏਕੇ ਟੈਕਸ, ਆ ਵੀ ਏਕੇ ਟੈਕਸ ਆ, BMW ਆ ਜੀ।
ਹਾਂ,
ਆਹ ਦੇਖ ਲਓ, ਆ ਵੀ BMW 450, Paris beauty, sorry Paris beauty.
Prince ਨਹੀਂ, Paris।
ਆਹ ਆਪਣੀ ਆਡੀ ਕਾਟਨ ਆ ਗਈ, ਇਹ 550 ਨਾ ਮੰਮੀ?
ਹਾਂਜੀ,
ਇਹ 550। ਇਹ ਆ ਵੀ ਏਕੇ ਟੈਕਸ ਆ ਜੀ, ਆ ਵੀ ਏਕੇ ਟੈਕਸ ਆ, ਆ ਵੀ ਏਕੇ ਟੈਕਸ ਆ, ਆ ਵੀ ਕਾਟਨ ਆ, ਕਾਟਨ ਕਾਟਨ। ਫਰਕ ਕੀ ਆ? ਆਡੀ, BM ਤੇ ਪੈਰਿਸ ਬਿਊਟੀ।
ਤੇ ਆ ਆਪਣਾ, ਹਾਂ, ਆ ਸਾਰੀ ਜਾਰਜੱਟ ਆ ਗਈ।
ਆ ਬੰਬੇ ਕਾਟਨ ਹੈ। ਇਸ ਨੂੰ ਤਾਂ ਦੱਸਿਆ ਜੀ, ਕਾਟਨ ਆਪਣੇ ਕੋਲ ਤਿੰਨ ਭਾਂਤੀ ਹੈ ਜੀ, ਸਾਰਿਆਂ ਨਾਲੋਂ ਸਸਤੀ ਕਾਟਨ, ਮਹਿੰਗੀ। ਬਸ ਕਾਰਨ ਹੈਗੀ ਹੈ ਜਿਹੜੇ ਕਸਟਮਰ ਨੂੰ ਜੀ ਪੂਰਾ
ਅਸੀਂ ਸਿੱਧੀ ਜਿਹੀ ਗੱਲ ਕਹਿਣੀ ਵੀਰੇ, ਜਿਹੜੀ ਪ੍ਰਿੰਸੈਸ ਅਸੀਂ ਇਹਦੀ ਨਕਲ ਨਹੀਂ ਲਿਆਂਦੀ, ਕਿਉਂਕਿ ਪ੍ਰਿੰਸੈਸ ਸੂਟ ਅਗਲਾ ਯਕੀਨ ਕਰਕੇ ਖਰੀਦਦਾ।
ਕਾਰਨ ਹੈ ਕਿ ਜਿਹੜੀ 350 ਦੀ ਕਾਟਨ ਆ ਜੀ, ਭਾਵੇਂ ਤੁਸੀਂ 450 ਦੀ ਕਹਿ ਕੇ ਵੇਚਦੀ, ਕਿਉਂਕਿ ਕੱਪੜੇ 'ਚ ਬੜਾ ਫਰਕ ਨਹੀਂ ਹੈਗਾ। ਜਿਹੜੇ ਕਸਟਮਰ ਨੂੰ ਪੂਰਾ ਹੁੰਦਾ ਲਈ ਪੂਰਾ ਟ੍ਰੇਨਡ ਕਸਟਮਰ, ਇਹਨੂੰ 19 ਕਿਤੇ ਫਰਕ ਪਤਾ ਲੱਗਦਾ, ਉਹ ਕਸਟਮਰ ਕੋਲੋਂ ਕੱਪੜਾ ਸਮਝ ਸਕਦਾ ਕਿ ਇਹ ਕੱਪੜੇ ਦਾ ਫਰਕ ਆ।
ਸਾਡੀ ਪ੍ਰਿੰਸ ਨੂੰ ਇੱਕ ਭੈਣ ਹੈ ਸਾਡੀ, ਮੈਂ ਉਹਦਾ ਨਾਂ ਨਹੀਂ ਜਾਣਦੀ, ਸਰਬਜੀਤ ਨਾਮ ਦੇ, ਪਤਾ ਨਹੀਂ ਪ੍ਰਭਜੋਤ ਦੇ ਨਾਮ ਤੇ ਉਹਦੇ ਸਾਡੇ ਪਾਰਸਲ ਜਾਂਦੇ ਆ। ਉਹ ਕਹਿੰਦੀ ਵੀ ਪ੍ਰਿੰਸ ਮੈਂ ਕਿਤੋਂ ਹੋਰ ਵੀ ਮੰਗਵਾਈ ਸੀ, ਕਹਿੰਦੀ 800 ਦਾ ਸੂਟ ਭੇਜਿਆ ਸੀ, ਪਰ ਉਹ ਮਿਕਸ ਸੀ, ਪਰ ਕਹਿੰਦੀ ਤੁਹਾਡੇ ਵਾਲੀ ਬਹੁਤ ਸੌਫਟ ਪ੍ਰਿੰਸ ਸੀ। ਭੈਣੇ ਧੰਨਵਾਦ ਤੇਰਾ, ਤੂੰ ਸਾਡਾ ਕੱਪੜਾ ਸਲਾਹਿਆ। ਆਹ ਪਹਿਲਾ ਕਲਰ ਹੈ ਵੀਰੇ, ਸਕਰੀਨਸ਼ਾਟ ਲੈ ਲਿਓ।
ਤੁਹਾਨੂੰ ਦੱਸਣ ਦਾ ਰੀਜਨ, ਤੁਹਾਨੂੰ ਇਹ ਚੀਜ਼ ਦਿਖਾਉਣ ਦਾ ਰੀਜਨ ਮੇਰਾ ਤਾਂ ਸੀਗਾ ਜੀ, ਵਿੱਚ ਵਿੱਚ ਕਸਟਮਰ ਨੂੰ ਪਤਾ ਜੀ YouTube 'ਤੇ ਕਹਿਣ ਲੱਗ ਜਾਂਦਾ ਜੀ ਅਸੀਂ ਸਾਮੀ ਚੀਜ਼ ਤੁਹਾਡੇ ਨੂੰ ਘੱਟ ਘੱਟ ਰੇਟ 'ਤੇ ਲੈ ਕੇ ਆਏ ਜੀ। ਤੁਹਾਨੂੰ ਮੈਂ ਦੱਸਤੀ ਆ ਜੀ, ਉਹ ਰੇਟ ਤੁਹਾਨੂੰ ਦੱਸਿਆ, ਇੱਕ 350 ਦਾ ਅਤੇ ਇੱਕ 550 ਦਾ। ਕੱਪੜੇ 'ਚ ਬਸ ਕਰਨਾ ਕਿ ਤੁਸੀਂ ਹੱਥ ਲਾ ਕੇ ਫੀਲ ਕਰੋਗੇ ਫਿਰ ਤੁਹਾਨੂੰ ਪਤਾ ਲੱਗੂ, ਜਮਾਂ ਨਹੀਂ ਪਤਾ ਲੱਗਣਾ, ਐਵੇਂ ਲੱਗੂਗਾ ਸੇਮ ਚੀਜ਼ ਹੀ ਆ।
ਆ ਗਿਆ ਜੀ ਤਾਂਬਾ ਸ਼ੇਡ, ਪਹਿਲਾਂ ਸੀਗਾ ਮਰੀਐਂਟਾ ਜਿਹਾ ਕਲਰ ਜੀ, ਇਹ ਆ ਗਿਆ ਤਾਂਬਾ ਸ਼ੇਡ ਜੀ। ਕਲਰ ਆਪਾਂ ਪੂਰੇ ਸੋਹਣੇ ਲਿਆਉਂਦੇ, ਇੱਕ ਨੰਬਰ ਕਾਟਨ ਆ, ਹੰਡਾਊ ਕਾਟਨ ਆ, ਨਾ ਖਰਾਬ ਹੋਵੇ, ਨਾ ਲੜੇ, ਨਾ ਚੁਭੇ। ਇੱਕ ਭੈਣ ਨੇ ਮੈਥੋਂ ਮੰਗਿਆ ਸੀ ਕਿ ਜਿਹੜਾ ਤੁਹਾਡੇ ਸੂਟ ਪਾਇਆ ਉਹਦੇ ਨਾਲ ਦਾ ਸੂਟ ਮੈਨੂੰ ਭੇਜ ਦਿਓ। ਉਹ ਪ੍ਰਿੰਸੈਸ ਕਾਟਨ ਆ ਭੈਣੇ, ਉਹ ਮੈਂ ਪਿਛਲੀ ਗਰਮੀ ਬਣਾਇਆ ਸੀਗਾ, ਉਹਨੂੰ ਪਰ ਵੀ ਪਾਇਆ, ਹੁਣ ਵੀ ਪਾਇਆ, ਨਾ ਉਹਦੇ ਰੰਗ ਨੂੰ ਕੁਛ ਹੋਇਆ, ਸੌਫਟ ਦਾ ਸੌਫਟ ਪਿਆ। ਮੈਂ ਆਪਦੀ ਵੀਰੇ ਜ਼ਿੰਦਗੀ ਦੀ ਕਸਮ ਖਾ ਕੇ ਕਹਿਣੀ ਆ ਵੀ ਜਿਹੜੀ ਇਹ ਪ੍ਰਿੰਸ ਆ ਸਾਡੀ ਬਿਲਕੁਲ ਖਰਾਬ ਨਹੀਂ ਹੁੰਦੀ, ਅਸੀਂ ਵਧੀਆ ਚ ਲਿਆਉਣੀ ਆ।
ਹੋਰ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ ਜੀ, ਸਾਡਾ ਉਹ ਕੰਮ ਨਹੀਂ ਹੈਗਾ ਜੀ ਕਿਸੇ ਗੱਲ ਕੱਪੜਾ ਵੇਚਣ ਵਾਸਤੇ ਲਿਆਉਣੇ ਆ ਜੀ, ਅਸੀਂ ਖੁਦ ਵੀ ਪਾਉਣੇ ਆ ਜੀ। ਮੇਰੀ ਮੰਮੀ ਵੀ ਆਪ ਜਿਹੜੇ ਕੱਪੜਾ ਆਉਂਦਾ ਹੈ, ਇਸ ਮੰਮੀ ਵੀ ਬਣਾ ਕੇ ਪਾਉਂਦੀ ਹੈ ਜੀ, ਮੇਰੀ ਮਾਸੀ ਵੀ ਬਣਾ ਕੇ ਪਾਉਂਦੀ ਆ ਅਤੇ ਮੇਰੀ ਭੈਣ ਵੀ ਖੁਦ ਵੀ ਬਣਾ ਕੇ ਪਾਉਂਦੀ ਆ ਕੱਪੜਿਆਂ 'ਚੋਂ ਜੀ।
ਬਾਹਲਾ ਮਹਿੰਗਾ ਕੱਪੜਾ ਵੀਰੇ ਅਸੀਂ ਪਾਉਂਦੇ ਨਹੀਂ, ਤੁਹਾਡੇ ਕੋਲੇ ਸਿੱਧੀ ਜਿਹੀ ਗੱਲ ਹੈ। ਅਸੀਂ 500-700 ਹਜ਼ਾਰ ਤੱਕ ਪਾ ਲੈਂਦੇ ਹੁੰਦੇ ਆ। ਜੇ ਕੋਈ ਵਿਆਹ ਸ਼ਾਦੀ ਹੈ ਵੀਰੇ, ਉਦੋਂ ਅਸੀਂ ਜਾ ਕੇ ਬਠਿੰਡੇ ਤੋਂ ਲੈ ਕੇ ਆਉਣੇ। ਨਾ ਸਾਡੇ ਕੋਲੇ ਨਜਾਇਜ਼ ਮਹਿੰਗਾ ਕੱਪੜਾ ਵੀਰੇ, ਨਾ ਹੀ ਅਸੀਂ ਇੰਨਾ ਅਫੋਰਡ ਕਰ ਸਕਦੇ ਹਾਂ, ਕਿਉਂਕਿ ਹਜੇ ਦੀਪੂ ਦੀ ਪੜ੍ਹਾਈ ਚੱਲੀ ਜਾਂਦੀ ਆ, ਘਰ ਦੇ ਖਰਚੇ ਆ।
ਜਿਹੜੇ ਕਸਟਮਰ ਕੋਲ ਸਾਡਾ ਕੋਈ ਜਿਵੇਂ ਪਰਮਾਨੈਂਟ ਕੋਈ ਪਰਸਨਲ ਕਸਟਮਰ ਸਾਡਾ ਜੀ, ਜਿਹਨੂੰ ਕੋਈ ਮਹਿੰਗਾ ਨਜਾਇਜ਼ ਹੀ ਮਹਿੰਗਾ ਕੱਪੜਾ ਚਾਹੀਦਾ ਵਾ, 3-4 3000 ਦਾ ਸੂਟ ਜਾਂ 5000 ਦਾ ਸੂਟ, ਉਹਨੂੰ ਅਸੀਂ ਬਕਾਇਦਾ ਅਸੀਂ ਉਹ ਕਰਵਾਉਂਦੇ ਹਾਂ ਨਾ ਮੰਮੀ ਜੀ, ਉਪਲਬਧ ਕਰਾ ਦਿੰਦੇ ਹਾਂ।
ਆਹ ਦੇਖੋ ਜੀ ਕਿੰਨਾ ਸੋਹਣਾ ਕਲਰ, ਗ੍ਰੇ ਕੁੜਤੀ ਤੇ ਨਾਲ ਮਰਜੈਂਟਾ ਜੀ ਸਲਵਾਰ। ਤੇ ਇੱਕ ਤੁਹਾਨੂੰ ਮੈਂ ਹੋਰ ਦੱਸਦੀ ਹਾਂ ਵੀਰੇ, ਬਾਹਰਲੇ ਕਸਟਮਰ ਜਿਹੜੇ ਮੇਰੇ ਨਾਲ ਜੁੜੇ ਆ, ਮੈਂ ਉਹਨਾਂ ਨੂੰ ਕਹਿ ਰਹੀ ਹਾਂ ਵੀ ਜੇ ਤੁਸੀਂ ਨਜਾਇਜ਼ ਮਹਿੰਗੇ ਸੂਟ ਮੰਗਾਉਣੇ ਹੁੰਦੇ ਆ ਨਾ, ਤਾਂ ਅਸੀਂ ਜਾ ਕੇ ਵੀਰੇ ਬਠਿੰਡੇ ਤੋਂ ਤੁਹਾਨੂੰ ਸਿਲੈਕਟ ਕਰਾ ਕੇ ਲੈ ਕੇ ਦਿੰਨੇ ਆ। ਅਸੀਂ ਫੋਟੋ ਪਾਉਣੇ ਆ, ਜੇ ਤੁਸੀਂ ਚਾਹੋ ਵੀਡੀਓ ਕਾਲ ਲਾ ਕੇ ਵੀ ਸਾਥੋਂ ਦੇਖ ਸਕਦੇ ਹੋ, ਅਸੀਂ ਉਹ ਜਿਹੇ ਤੁਹਾਨੂੰ ਲੈ ਦਿੰਦੇ ਹਾਂ, ਕਿਉਂਕਿ ਨਜਾਇਜ਼ ਮਹਿੰਗੀਆਂ ਦੁਕਾਨਾਂ ਤੇ ਵੀਰੇ ਬੁਟੀਕ ਪੀਸ ਤਿਆਰ ਕਰੇ ਮਿਲ ਜਾਂਦੇ ਹੁੰਦੇ ਆ, ਸਮਾਂ ਉਦੋਂ ਘੱਟ ਮਿਲਦੇ ਆ, ਠੀਕ ਹੈ।
ਮੁੱਕਦੀ ਗੱਲ ਆ ਜੀ, ਮੁੱਕਦੀ ਗੱਲ ਇਹ ਆ ਜੀ, ਮੈਂ ਸਮਝ ਲਓ 350 ਤੋਂ ਲੈ ਕੇ ਜੀ ਤੁਸੀਂ ਭਾਵੇਂ ਐਂ ਕਹਿੰਦੇ ਤੁਹਾਨੂੰ 20,000 ਦਾ ਸੂਟ ਚਾਹੀਦਾ, ਉਹਨੂੰ ਉਹ ਵੀ ਉਪਲਬਧ ਕਰਵਾਵਾਂਗੇ ਜੀ, ਹੈ ਨਾ ਮੰਮੀ?
20,000 ਤਾਂ ਪਾਉਣ 'ਚ ਕੀ ਫਾਇਦਾ।
ਕਈ ਵਾਰ ਕਿਸੇ ਕਸਟਮਰ ਨੂੰ ਬਾਹਰਲੇ ਨੂੰ ਚਾਅ ਹੁੰਦਾ।
ਹਾਂ, ਉੱਥੇ ਵੀਰੇ ਉਹ ਜਿਹੜੀ ਦੁਕਾਨ ਤੋਂ ਅਸੀਂ ਕੱਪੜਾ ਲਿਆਉਂਦੇ ਹਾਂ ਭਰਾਵੋ, ਬਥੇਰੇ ਮਹਿੰਗੇ ਆ, ਬਥੇਰੀਆਂ ਲਾਲਾਂ ਡਿੱਗਦੀਆਂ। ਇੱਕ ਐਡਾ ਸੋਹਣਾ ਸੂਟ ਪਿਆ, ਉਹਦਾ ਰੇਟ ਸੀ 4200 ਰੁਪਈਆ, ਚਨੂਨ ਦਾ ਸੀ। ਹਾਏ ਮੇਰਾ ਰੱਬਾ, ਮੇਰਾ ਜੀ ਕਰੇ ਮੈਂ ਸੂਟ ਲੈ ਲਾਂ, ਪਰ ਉਹਦਾ ਰੇਟ ਦੇਖ ਕੇ ਧਰਤਾ ਵੀ 4200 ਰੁਪਈਆ ਮੈਂ ਤਾਂ ਨਹੀਂ ਲਾ ਸਕਦੀ।
ਇੱਕ ਮੰਮੀ ਨੂੰ ਪੰਪ ਪੁੰਪ ਮਾਰ ਕੇ ਸੂਟ ਲਿਆਤਾ ਸੀ ਮਹਿੰਗਾ, ਨਹੀਂ ਕਿੰਨੇ ਹੈ, 4000 ਦਾ ਮੈਂ ਦਵਾਇਆ ਸੀ। ਕਰਨਾ ਕੀ ਹੈ, ਕਸਟਮਰ ਆ ਗਏ, ਕਹਿੰਦਾ ਮੈਂ ਲੈ ਕੇ ਆਣਾ, ਕਹਿੰਦਾ ਮੇਰੇ ਤੋਂ ਕਹਿੰਦਾ 500 ਵੱਧ ਲੈਣਾ, ਉਹਨੂੰ ਚੁਕਾਤਾ।
ਉਹ ਬਾਜ਼ਾਰ 'ਚ ਜੀ ਪੰਜ ਮੈਨੂੰ ਹੋਲਸੇਲ ਦਾ ਕਰਕੇ ਉਹਨਾਂ ਨੇ ਨਾ ਵੀ ਉਹ ਮੈਨੂੰ ਕੱਪੜਾ ਜੇ ਮੈਂ ਆਪਦੇ ਵਾਸਤੇ ਲਵਾਂ ਸਹੀ ਦੇ ਦਿੰਦੇ ਆ ਵਿਚਾਰੇ। ਤੇ ਮੈਂ ਉਹ ਲਈ ਸੀ ਪਤਾ ਨਹੀਂ 32, ਪਤਾ ਨਹੀਂ 3300 ਦਾ, ਉਹ ਕਹਿੰਦੇ ਮੈਂ ਤਾਂ 500 ਬੇਸ਼ੱਕ ਵੱਧ ਲੈ ਲਾ, ਸਾਨੂੰ ਦੇ ਦਿਓ। ਮੈਂ ਲਾਲਚ ਜਾ ਕੇ ਵੇਚਤਾ।
ਤੇ ਬਾਜ਼ਾਰ ਮਾਰਕੀਟ ਰੇਟ ਕੀ ਸੀ ਮੰਮੀ ਦਾ?
ਕੀ ਕਰਗੇ ਵੀਰੇ, ਜਿਹੜੀ ਔਰਤ ਦੇ ਗਲ ਕਬੀਲਦਾਰੀ ਹੁੰਦੀ ਹੈ ਨਾ, ਜਿਹਨੇ ਦੁੱਧ ਦੇ ਪੈਸੇ ਦੇਣੇ ਆ, ਨੂਣ ਮਿਰਚਾਂ ਮੰਗਾਉਣੀਆਂ, ਉਹ ਵਿਚਾਰੀ ਐਂ ਸੋਚਦੀ ਰਹਿੰਦੀ ਆ। ਜਿੰਨਾ ਚਿਰ ਭਾਈ ਦੀਪੂ ਕਚਹਿਰੀਆਂ 'ਚ ਬਹਿ ਕੇ ਕਮਾਉਣ ਨੀ ਲੱਗਦਾ, ਓਨਾ ਚਿਰ ਤਾਂ ਮੈਨੂੰ ਸੋਚਣਾ ਪੈਣਾ ਨਾ।
ਮਾਰਕੀਟ ਰੇਟ ਕੀ ਸੀ ਮੰਮੀ ਉਹਦਾ?
ਹੈਂ?
Market rate
52 5300, ਤੇ ਮੈਂ ਉਹਨਾਂ ਨੂੰ ਦਿੱਤਾ ਸੀ ਪਤਾ ਨਹੀਂ ਭਾਈ 3500 ਦਾ। ਮੈਂ ਤਾਂ ਉਹਨੂੰ ਦੱਸਤਾ ਸੀ, ਉਹ 200-300 ਰੁਪਇਆ ਮੈਨੂੰ ਆਪ ਹੀ ਵੱਧ ਦੇ ਗਏ, ਕਹਿੰਦੇ ਵੀ ਸੂਟ ਬਹੁਤ ਜ਼ਿਆਦਾ ਸੋਹਣਾ ਆ। ਵੀਰੇ ਮੌਸ਼ ਕਲਰ ਹੈ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਸਾਰੀ ਪ੍ਰਿੰਸ ਕਾਟਨ ਚੱਲ ਰਹੀ ਆ। ਤੇ
ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣਾ ਜੀ, ਅਸੀਂ ਕੁਆਂਟਿਟੀ 'ਚ ਬਲੀਵ ਨਹੀਂ ਰੱਖਦੇ, ਕੁਆਲਿਟੀ ਰੱਖਦੇ ਹਾਂ।
ਇਹਨਾਂ ਦਾ ਰੇਟ
ਮੇਨ ਸਾਡੇ ਕੋਲ ਕੁਆਲਿਟੀ ਹੁੰਦੀ ਹੈ ਜੀ।
ਇਹ 725 ਚ ਆ ਵੀਰੇ ਸਾਰੇ ਸੂਟ।
ਇਹ ਤੋਂ ਪਹਿਲਾਂ ਆਪਾਂ 750 ਦੀ ਵੇਚੀ ਹੈ, ਹੁਣ ਇਹ 725 ਦੀ ਹੈ ਵੀਰੇ।
ਤੇ ਅਸੀਂ ਜਿਹੜਾ ਵੀ ਹੁਣ ਸੂਟ ਪਾਉਣੇ ਨੇ, ਅਸੀਂ ਚੈੱਕ ਕਰਕੇ ਪਾਉਣੇ ਹੁੰਦੇ ਆ ਜੀ।
ਆਹ ਬਲੈਕ ਸੂਟ ਕੱਲਾ ਆ ਗਿਆ ਜੀ ਲੇਲਣ ਦਾ, ਇਹਦੇ ਨਾਲ ਦੇ ਸਾਰੇ ਵਿਕ ਗਏ, ਕੱਲਾ ਆਪਣੇ ਕੋਲੇ ਬਲੈਕ ਰਹਿ ਗਿਆ।
ਇਹ ਵੀ ਇੱਕ ਸੂਟ ਹੀ ਲੱਗਦਾ ਨਾ।
ਹਾਂ, ਆਪਣੇ ਕੋਲੇ ਜੀ ਇਹ ਬਲੈਕ ਰਹਿ ਗਿਆ ਲੇਲਣ ਦਾ, ਬਾਕੀ ਆਪਾਂ ਸਾਰੇ ਸੂਟ ਵੇਚਤੇ ਜੀ ਇਹਦੇ ਲੇਲਣ ਚ। ਆ ਲਓ ਜੀ।
ਲੇਲਣ ਦਾ ਮੈਂ ਸਮਝ ਲਓ ਜੀ, ਲੇਲਣ ਦਾ ਚੀਜ਼ ਹੀ ਸਿਰਾ ਜੀ। ਰੇਟ ਵੀ ਦੱਸੋ ਮੰਮੀ ਜੀ।
ਹਾਂ, 850, ਬਾਜ਼ਾਰ 'ਚ 900, 950 ਦਾ। ਇਹ ਲੇਲਣ ਦਾ ਹੈ ਜੀ, ਲੇਲਣ ਕਾਟਨ ਕਹਿੰਦੇ ਆ, ਲਫਦਾ ਨਹੀਂ, ਖਰਾਬ ਨਹੀਂ ਹੁੰਦਾ, ਇਹਦੇ ਥੱਲੇ ਲਾਈਨਿੰਗ ਨਹੀਂ ਲੱਗਦੀ, ਸਰਦੀ ਗਰਮੀ ਦੋਨੇ ਮੌਸਮ 'ਚ ਪੈਂਦਾ ਵੀਰੇ। ਤੇ ਇਹਦੀ ਕੀਮਤ ਹੈ ਜੀ 850 ਰੁਪਈਆ, ਸਿਰਫ 850 ਰੁਪਈਆ। ਇਹ ਲੇਲਣ ਕਾਟਨ ਦਾ ਜੀ, ਇਹ ਇੱਕੋ ਹੀ ਸੂਟ ਹੈ। ਹੁਣ ਆਉਣਗੇ ਆਪਣੇ ਕੋਲੇ ਪ੍ਰਿੰਸ ਦੇ ਜੀ all over.
All over, all age colour, ਕਿਹੜੀ ਮਰਜ਼ੀ ਏਜ ਪਾਓ।
ਆ ਲਓ ਜੀ, ਆਲ ਓਵਰ ਦਾ 725 ਚ। ਇੰਨਾ ਸੌਫਟ ਕੱਪੜਾ, ਮੈਂ ਕਹਿਣੀ ਹੈ ਮੇਰੀ ਜ਼ਿੰਮੇਵਾਰੀ ਹੈ, ਜਿਹਨੇ ਕੱਪੜਾ ਪਾ ਲਿਆ ਓਰੀਜਨਲ ਪ੍ਰਿੰਸੈਸ ਤੇ ਉਹ ਦੂਜਾ ਕੱਪੜਾ ਨਾ ਪਾਊਗਾ। ਮੈਂ ਜਦੋਂ ਮੈਂ ਕਿਤੇ ਵੀ ਜਾਵਾਂ, ਮੈਂ ਆਪਦਾ ਉਹ ਪਰਪਲ ਸੂਟ ਪਾਉਣੀ ਹੁੰਦੀ ਆ ਲਵੈਂਡਰ ਸ਼ੇਡ ਦਾ, ਉਹ 'ਚ ਮੇਰੀ ਇੰਨੀ ਜਾਨ ਸੌਖੀ ਰਹਿੰਦੀ ਹੈ, ਮੈਨੂੰ ਐ ਨਹੀਂ ਪਤਾ ਲੱਗਦਾ ਸੂਟ ਪਾ ਲਿਆ।
ਧੋ ਤੋਂ ਬਾਅਦ ਤਾਂ ਸਮਝ ਲਓ ਜੀ ਸੌਫਟ ਨਜਾਇਜ਼ ਹੋ ਜਾਂਦਾ, ਇਹ ਲੱਗਦਾ ਕਿ ਕੱਪੜਾ ਨਹੀਂ ਕੋਈ ਚੀਜ਼, ਆਪਾਂ ਕਹਿੰਦੇ ਜਿਵੇਂ ਰੂੰ ਵਾਂਗੂ ਚ ਪੋਲੀ ਹੋ ਜਾਂਦੀ, ਐਵੇਂ ਚੀਜ਼ ਪੋਲਾ ਹੋ ਜਾਂਦਾ ਹੈ।
ਮੇਰੇ ਪਰਦਾ ਪਾਇਆ ਵੀਰੇ, ਉਹ ਦੇਖ ਲਾ, ਮੈਂ ਐਤਕੀ ਵੀ ਪਾਇਆ, ਮੈਨੂੰ ਲੱਗਦਾ 2-3 ਸਾਲ ਪਾਉਂਗੀ ਐਤਕੀ ਵੀ, ਉਹ ਗਰਮੀ 'ਚ ਘਸੱਟਿਆ।
ਮਰਦਾ ਨਹੀਂ ਜੀ, ਕਰਨਾ ਕੀ ਹੈ, ਪਟਨਾ ਪਟ ਜੂ, ਕਲਰ ਨਹੀਂ ਮਰਦਾ।
ਆਹ ਸਾਰਾ ਪ੍ਰਿੰਸ ਹੈ ਵੀਰੇ, ਆ ਬਰੀਕ ਡਿਜ਼ਾਈਨ ਆ ਬਲੈਕ, ਇਹ ਵੀ ਪ੍ਰਿੰਸੈਸ ਦਾ। ਆ ਲੱਗੀਆਂ ਪਈਆਂ ਮੋਹਰਾਂ ਵੀਰੇ, ਨਾ ਆਪਾਂ ਗੱਪ ਮਾਰਦੇ ਨਾ ਸੜੱਪ, ਵਿਦ ਕਿਊਆਰ ਕੋਡ, ਸਿਰਫ 725 ਦਾ ਤੇ 50 ਰੁਪਏ 'ਚ ਤੁਹਾਡੇ ਘਰੇ ਆ ਜਾਣਾ।
ਤੁਹਾਨੂੰ ਦੱਸੀ ਜਾਂਦਾ ਜੀ, ਏਕੇ ਟੈਕਸ ਤੁਹਾਨੂੰ ਤਿੰਨ ਦਿਖਾਤੇ, ਤਿੰਨ ਪੀਸ ਦਿਖਾਤੇ ਜੀ, ਸੂਟ ਤਿੰਨ ਦਿਖਾਏ ਸੀਗੇ, ਤਿੰਨਾਂ ਦਾ ਰੇਟ ਵੀ ਦੱਸਿਆ ਗਾ।
ਇਹਦੇ ਨਾਲ ਦਾ ਇੱਕ ਹੋਰ ਆਇਆ ਸੀਗਾ ਕਲਰ ਫਰੋਜੀ ਜਿਹਾ, ਉਹ ਵੀਡੀਓ 'ਚ ਆਇਆ ਨਹੀਂ, ਆਪਣਾ ਸੇਲ ਹੋ ਗਿਆ।
ਉਹ ਸੇਲ ਆ।
ਆ ਲਓ ਜੀ,
ਤੁਹਾਨੂੰ ਦੱਸਿਆ ਨਾ, ਕਸਟਮਰ ਆ ਕੇ ਲੈ ਜਾਂਦੇ ਜੀ ਆਪਣਾ ਨੂੰ ਵੀਡੀਓ ਤੁਹਾਨੂੰ ਪਤਾ ਨਹੀਂ ਕਿਵੇਂ, ਬਟ ਜਿਹੜਾ ਕਸਟਮਰ ਆਪਣੇ ਕੋਲ ਆਉਂਦਾ ਜੀ, ਉਹ ਤਾਂ ਇੱਥੇ ਆ ਕੇ ਇੱਕਦਮ ਆਪਣੇ ਕਹਿੰਦੇ ਪਜ਼ਲ ਹੋ ਜਾਣਾ ਜੀ, ਉਲਝ ਜਾਣਾ, ਉਲਝ ਜਾਂਦਾ ਕਿ ਕਿਹੜਾ ਮੈਂ ਲੈ ਕੇ ਜਾਵਾਂ, ਕਿਹੜਾ ਛੱਡਾਂ।
ਇਹ ਸੀ ਪ੍ਰਿੰਸੈਸ ਕਾਟਨ ਵੀਰੇ 725 'ਚ। ਮੈਂ ਕਹਿਣੀ ਆ ਵੀ ਮੈਂ 2 ਸਾਲ ਹੋ ਗਏ ਉਹ ਸੂਟ ਪਾਉਂਦੀ ਨੂੰ, ਤੀਜਾ ਫੇਰ ਪਟਣਾ ਪੂਟਣਾ ਨਹੀਂ ਉਹਨੇ ਹੈਗਾ, ਅੱਖਾਂ ਮੀਚ ਕੇ ਚੀਜ਼ ਲੈ ਸਕਦੇ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਹੈ,
ਚੱਕਲਾ ਚੱਕਲਾ ਚੱਕਲਾ, ਚੱਲ ਵੀ ਸ਼ੇਰ ਵਗ ਗਿਆ। ਉਹ ਸੱਚ ਮੈਂ ਕਿ ਵੀਡੀਓ ਨਹੀਂ ਪਾਈ ਨਾ ਕਿੱਦੇ ਦੀ, ਮੇਰੇ ਕੋਲ ਫੋਨ 'ਚ ਹੀ ਪਈ ਆ ਉਹ ਜਿਹੜੀ ਮੈਂ ਸਬਜ਼ੀ ਬਣਾਈ ਸੀ।
ਕਿਹੜੀ ਪਾ ਦੀ।
ਆਹ ਕਿਹੜੀ ਆ?
ਆਪਾਂ ਨਾ ਵੀਰੇ ਇੱਕ 10 ਕੁ ਮੀਟਰ ਮੰਗਵਾਈ ਹੈ ਚਿਕਨ। ਇੱਕ ਚਿਕਨ ਹੁੰਦੀ ਹੈ ਵੀਰੇ ਆਕੜੀ ਜੀ, ਖੜਮੀ ਜੀ।
ਇਹ ਤੁਹਾਨੂੰ ਦਿਖਾਈ ਦਿੰਨਾ।
ਹਾਂ, ਇੱਕ ਚਿਕਨ ਆਕੜੀ ਤੇ ਖੜਮਾ ਕੱਪੜਾ ਆਉਂਦਾ, ਜਿਵੇਂ ਰੂਪੀਆ ਟੈਰੀ ਕਾਟ ਦਾ ਹੁੰਦਾ। ਆਹ ਵੀਰੇ 100% ਕਾਟਨ ਦਾ ਕੱਪੜਾ ਹੈ।
ਆਹ ਦੇਖ ਲਓ, ਤੁਹਾਨੂੰ ਪਤਾ ਲੱਗ ਜਾਂਦਾ ਕਾਟਨ।
ਹਾਂ, ਇਹਦੇ ਥੱਲੇ ਤੁਹਾਨੂੰ ਕੱਪੜਾ ਕੁੱਪੜਾ ਲਾਉਣ ਦੀ ਕਾਸੇ ਦੀ ਲੋੜ ਨਹੀਂ, ਨਾ ਪਿੰਡਾ ਦਿਸੇ, ਕਿਉਂਕਿ ਥੋੜਾ ਜਿਹਾ ਧੋ ਕੇ ਵੀ ਸ਼ਰਿੰਕ ਹੋਊਗਾ। ਇਹ ਆਪਣੇ ਕੋਲੇ ਵੀਰੇ ਪਿਓਰ ਚਿਕਨ ਦਾ ਹੈ, 10 ਮੀਟਰ ਕੱਪੜਾ ਆਇਆ, ਆਪਾਂ ਮੰਗਵਾਇਆ, ਕਿਉਂਕਿ ਵਿੱਚ ਭੈਣਾਂ ਚਿਕਨ ਦੇ ਪਜਾਮੇ ਜਾਂ ਸ਼ਰਟਾਂ ਬਣਾਉਣ ਨੂੰ ਮੰਗਦੀਆਂ ਵੀ ਅਸੀਂ ਬਣਾਉਣਾ, ਸਾਨੂੰ ਪਿਓਰ ਚਾਹੀਦਾ ਕਾਟਨ 'ਚ, ਠੀਕ ਹੈ। ਤੁਸੀਂ ਜਿੰਨਾ ਮਰਜ਼ੀ ਕੱਪੜਾ ਇਹ ਕਟਾ ਕੇ ਲੈ ਸਕਦੇ ਹੋ, ਸੋਨੂੰ ਪਊਗਾ ਇਹ ਕੱਪੜਾ ਸਿਰਫ 175 ਰੁਪਏ ਮੀਟਰ ਜੀ। ਪਰ ਕੱਪੜਾ ਇਹ ਪਿਓਰ ਕਾਟਨ ਹੈ, 100% ਕਾਟਨ ਹੈ। ਜਿਹੜੀ ਇਹਦੇ ਵਿੱਚ ਨਕਲ ਆਉਂਦੀ ਹੈ ਵੀਰੇ, ਉਹ ਆਪਾਂ ਬਿਲਕੁਲ ਨਹੀਂ ਲਿਆਉਂਦੇ, ਉਹ ਕਰੜੀ ਜਿਹੀ ਹੁੰਦੀ ਹੈ।
ਜਿਹੜਾ ਕੋਈ ਇੱਕ ਗੱਲ ਹੋਰ ਹੈ ਜੀ, ਜੇ ਕੋਈ ਕੱਪੜਾ ਮਿਕਸ ਹੋਵੇ, ਆਪਾਂ ਵੀਡੀਓ 'ਚ ਦੱਸ ਦਿੰਦੇ ਵੀ ਆਹ ਕੱਪੜਾ ਮਿਕਸ ਆ ਜੀ, ਆਹ ਪਿਓਰ ਆ। ਜਿਹੜੀ ਕਿ ਗੱਲ ਕਰਤੀ ਜੀ, ਪਿਓਰ ਆ ਤਾਂ ਪਿਓਰ ਨਿਕਲੂਗਾ ਜੀ। ਤਾਂ ਹੀ ਉਹ ਕਸਟਮਰ ਸਾਡੇ 'ਤੇ ਬਲੀਵ ਕਰਦੇ ਜੀ ਅੱਖਾਂ ਬੰਨ੍ਹ ਕੇ ਜੀ।
ਤਾਂ ਕਰਕੇ ਮੈਂ ਤੁਹਾਨੂੰ ਇਹ ਗੱਲ ਦੱਸੀ ਹੈ ਵੀਰੇ ਵੀ ਇਹ ਚੀਜ਼ ਹੈ ਨਾ ਜਿਹੜੀ, ਇਹ ਪਿਓਰ ਕਾਟਨ 'ਚ ਹੈ, 100% ਕਿਹਾ ਤੇ ਵੀਰੇ 100 ਹੀ ਨਿਕਲੂਗੀ, ਠੀਕ ਹੈ। 175 ਰੁਪਏ ਮੀਟਰ ਹੈ, ਚਾਹੇ ਤੁਸੀਂ ਮੀਟਰ ਮੰਗਵਾਓ, ਚਾਹੇ ਡੇਢ ਮੰਗਵਾਓ, ਚਾਹੇ ਦੋ ਮੰਗਵਾਓ, ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਤੇ ਆਹ ਦੇਖੋ ਜੀ, ਪਿਓਰ ਚਿਕਨ ਹੈ।
ਇਹ ਵੱਡਾ ਬਣਿਆ ਗਿਆ ਐਵੇਂ।
ਹਾਂ, ਇਹ ਚਿਕਨ ਆਈ ਆਉਂਦੀ ਵੀਰੇ। ਆਹ ਦੇਖੋ ਜੀ, ਸਾਰੀ ਪਿਓਰ ਆ, ਨਾ ਇਹਦੇ ਧਾਗੇ ਨਿਕਲਣ, ਸੌਫਟ ਹੈ, ਇਹਦੇ ਥੱਲੇ ਕੱਪੜਾ ਲਾਉਣ ਦੀ ਲੋੜ ਨਹੀਂ, ਨਾ ਇਹ ਚੁੱਭੇ, ਕਿਉਂਕਿ ਇਹ ਪਿਓਰ ਹੈ ਜੀ, ਪਿਓਰ ਕਦੇ ਚੁੱਭਦੀ ਨਹੀਂ ਹੁੰਦੀ। ਸੋ ਇਹ ਸਾਡੇ ਕੋਲੇ ਆਈ ਸੀ, ਮੈਂ ਵੀਡੀਓ ਵਿੱਚ ਤਾਂ ਪਾਤੀ, ਕਿਉਂਕਿ ਵਿੱਚ ਭੈਣਾਂ ਆ ਕੇ ਪਿਓਰ ਚਿਕਨ ਦੇ ਪਜਾਮੇ ਮੰਗਦੀਆਂ, ਉਹ ਕਹਿੰਦੀਆਂ ਵੀ ਚਾਹੇ ਮਹਿੰਗਾ ਹੋਵੇ ਸਾਨੂੰ ਪਿਓਰ ਚਾਹੀਦਾ, ਵੀ ਦੂਜਾ ਸਾਡੇ ਲੜਦਾ।
ਲੁਧਿਆਣਾ ਸਾਈਡ 'ਤੇ ਅੰਮ੍ਰਿਤਸਰ ਸਾਈਡ ਪਾਉਂਦੇ ਆ ਜ਼ਿਆਦਾ।
ਨਾਲੇ ਉਹਦੇ ਥੱਲੇ ਲਾਈਨਿੰਗ ਲਾਉਣੀ ਪੈਂਦੀ ਹੈ ਜੀ, ਜਿਹੜਾ ਖੜਮਾ ਜਿਹਾ ਹੁੰਦਾ ਚਿਕਨ, ਲਾਈਨਿੰਗ ਲੱਗਦੀ ਨਹੀਂ ਤਾਂ ਉਹਦੇ ਵਿੱਚ ਪਿੰਡਾਂ ਦੀ, ਇਹਦੇ ਵਿੱਚ ਦੀਂਹਦਾ ਨਹੀਂ, ਤੁਹਾਨੂੰ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਸੋ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਵੀਰੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਬਹੁਤ ਮਿਹਨਤ ਕਰਦੇ ਹਾਂ। ਸੋ
ਤੇ ਕਨਫਿਊਜ਼ ਨਾ ਹੋਇਆ ਕਰੋ ਜੀ ਕਿ ਸਾਨੂੰ ਆਹ ਚੀਜ਼ ਇੱਥੋਂ ਸਸਤੀ ਮਿਲਦੀ ਹੈ। ਇੱਕ ਵਾਰੀ ਪਲੀਜ਼ ਉਹਦਾ ਮਾਰਕਾ ਚੈੱਕ ਕਰਿਆ ਕਰੋ ਕਿ ਉਹਦੇ ਮਾਰਕਾ ਹੈ ਕਿ ਹੈ ਨਹੀਂ।
ਅਸੀਂ ਵੀਰੇ
ਵਿਦਆਊਟ ਮਾਰਕਾ, ਮੇਰੀ ਗੱਲ ਸੁਣੀ, ਵਿਦਆਊਟ ਮਾਰਕਾ ਲਿਆ ਕੇ ਮੈਂ ਕਹਿ ਦਿੰਦਾ ਜੀ ਸਸਤਾ ਲਿਆ ਕੇ ਮੈਂ ਕਹਿ ਦਿੰਦਾ ਜੀ ਕਿ ਮੈਂ 500 ਦਿੰਦਾ ਜੀ।
ਤੁਹਾਡੇ ਵਰਗੇ ਭੈਣ ਭਰਾਵਾਂ ਦੇ ਸਿਰ ਤੇ ਅਸੀਂ ਇਹ ਕੰਮ ਕੀਤਾ, ਤੁਹਾਡੇ ਸਾਥ ਦੀ ਸਾਨੂੰ ਲੋੜ ਆ ਵੀਰੇ। ਅਸੀਂ ਤਾਂ ਹੱਥ ਬੰਨ੍ਹ ਕੇ ਕਹਿੰਦੇ ਵੀ ਸਾਡਾ ਸਾਥ ਦਿਓ, ਕੋਈ ਸਾਡੇ 'ਚ ਈਗੋ ਨਹੀਂ, ਕੋਈ ਹੰਕਾਰ ਨਹੀਂ, ਕੋਈ ਅਸੀਂ ਐ ਨਹੀਂ ਕਹਿੰਦੇ ਵੀ ਸਾਡੇ ਕੋਲੇ 20 ਲੱਖ ਦਾ ਕੱਪੜਾ ਪਿਆ, 10 ਦਾ ਪਿਆ ਵੀਰੇ। ਅਸੀਂ ਠੀਕ ਜੇ ਦੁਕਾਨਦਾਰ ਆ, ਆਪਦਾ ਲਿਆਉਂਦੇ ਹਾਂ, ਵੇਚਦੇ ਹਾਂ, ਆਪਦਾ ਰੋਜ਼ ਦਾ ਰੋਜੀ ਰੋਟੀ ਦਾ ਕੰਮ ਅਸੀਂ ਕਰ ਲੈਂਦੇ ਹਾਂ ਮਾਂ ਪੁੱਤ। ਸੋ ਪਲੀਜ਼ ਸਾਥੋਂ ਕੋਈ ਮਤਲਬ ਗਲਤੀ ਹੁੰਦੀ ਹੈ ਵੀਡੀਓ ਬਣਾਉਣ 'ਚ, ਕੋਈ 19 ਇੱਕੀ ਹੁੰਦੀ ਹੈ ਤਾਂ ਦੀਪੂ ਬੱਚਾ ਕਈ ਵਾਰੀ ਇਹ ਵੀ ਬੋਲ ਜਾਂਦਾ, ਮਜ਼ਾਕ ਕਰ ਜਾਂਦਾ, ਤਾਂ ਮੈਂ ਸੌਰੀ ਚਾਹੁੰਦੀ ਹਾਂ ਜੀ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਐਂਡ ਮਹਿਕਦੀਪ ਸਿੰਘ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਰਾਮਦਾਸ ਮਹਾਰਾਜ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।